ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ PR 131 ਤੇ PR 130 ਬਾਰੇ ਆਪਾਂ ਜਿੰਨੀ ਕੁ ਡਿਟੇਲ ਆਪਾਂ ਸਾਂਝੀ ਕਰ ਸਕਦੇ ਹਾਂ, ਉਨੀ ਇਹਦੇ ਵੀਡੀਓ 'ਚ ਸਾਂਝੀ ਕਰਾਂਗੇ, ਕਿਉਂਕਿ ਇਸ ਵਾਰ ਜਿਹੜਾ PR 131 ਹੈ, ਵਧੀਆ ਪਿਛਲੀ ਵਾਰ ਵੈਰਾਈਟੀ ਰਹੀ ਹੈ। ਇਹ 2022 'ਚ ਜਿਹੜੀ ਹੈ PAU ਨੇ ਕੱਢੀ ਸੀ ਤੇ ਵਧੀਆ ਪ੍ਰਚਲਿਤ ਹੋਈ ਹੈ, ਕਾਫੀ ਖਿੱਚ ਦਾ ਕੇਂਦਰ ਬਣੀ ਸੀ ਮੇਲਿਆਂ 'ਤੇ ਵੀ। ਸੋ ਇਹਦੇ ਬਾਰੇ ਡਿਟੇਲ 'ਚ ਗੱਲਬਾਤ ਕਰਾਂਗੇ, ਨਾਲੇ ਗੱਲ ਕਰਾਂਗੇ 130 ਬਾਰੇ, PR 130 ਬਾਰੇ ਵੀ ਕਿਹੜੀਆਂ ਇਹ ਕਿਸਮਾਂ ਨੇ, ਕਿੰਨਾ ਝਾੜ ਹੈ, ਸਾਰੀ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਤੇ ਕਈਆਂ ਨੂੰ, ਕਿਸਾਨ ਵੀਰਾਂ ਨੂੰ ਹਊਆ ਸੀਗਾ ਵੀ ਜਿਹੜੀ PR 126 ਹੈ ਵੀ ਉਹਦੀ ਪਤਾ ਨਹੀਂ ਆਪਣਾ ਬਿਜਾਈ ਦਾ ਕਿਤੇ ਇਹ ਨਾ ਹੋਵੇ ਬਾਅਦ 'ਚ ਕੋਈ ਖਰੀਦੇ ਨਾ, ਉਹਦੇ ਬਾਰੇ ਵੀ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਹੁਣ ਗੱਲ ਕਰੀਏ ਕਿਸਾਨ ਵੀਰੋ, PR 131 ਦੀ ਗੱਲ ਕਰਨ ਤੋਂ ਪਹਿਲਾਂ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ PR 126 ਹੈ ਵੀ ਘੱਟ ਕਿਸਮ ਵਾਲੀ ਜਿਹੜੀ ਵੈਰਾਈਟੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਇਹਦੀ ਕਈਆਂ ਨੇ ਮਨਾਂ ਦੇ ਵਿੱਚ ਇਹ ਸੀ ਵੀ ਪਤਾ ਨਹੀਂ ਸ਼ੈਲਰ ਵਾਲੇ ਲੈਣਗੇ ਜਾਂ ਨਹੀਂ, ਟੁੱਟਦਾ ਚੱਕਰ ਹੁੰਦਾ, ਛਿਲਕੇ ਦਾ ਚੱਕਰ। ਤਾਂ ਉਹ ਮੈਂ ਕਹਿਣਾ ਚਾਹ ਰਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ, PR 126 ਆਪਾਂ ਲਾ ਸਕਦੇ ਹਾਂ। ਤੇ ਜਿਹੜੀ ਬਸ ਲਾਉਣ ਵੇਲੇ ਦਾ ਇਹ ਧਿਆਨ ਰੱਖਣਾ ਹੁੰਦਾ, ਆਪਾਂ ਜਿੰਨੀ ਪਨੀਰੀ ਜਾਂ ਆਪਾਂ ਜਿਹੜੀ ਆ ਬਿਜਾਈ ਥੋੜ੍ਹੀ ਜਿਹੀ ਲੇਟ ਕਰ ਲਈਏ, ਓਨਾ ਆਪਾਂ ਫਾਇਦੇ 'ਚ ਰਹਿੰਦੇ ਹਾਂ। ਜ਼ਿਆਦਾ ਅਗੇਤੀ ਇਹਦੀ ਹੈ ਜਿਹੜੀ ਨਹੀਂ ਬਿਜਾਈ ਕਰਨੀ ਹੁੰਦੀ, ਉਹਦੇ ਨਾਲ ਜਿਹੜਾ ਆਪਣਾ ਝਾੜ ਆ ਘਟਦਾ। ਹੁਣ ਗੱਲ ਕਰੀਏ PR 131, ਤਾਂ ਕਿਸਾਨ ਵੀਰੋ, ਜਿਹੜੀ PR 131 ਹੈ, ਇਹਦੇ 'ਚ ਜਿਹੜੀ ਇੱਕ ਕਹਿ ਲਈਏ ਵਿਸ਼ੇਸ਼ਤਾ ਹੈਗੀ ਹੈ, ਉਹ ਮੇਨ ਇਹ ਹੈ ਵੀ ਜਿਹੜੀ ਇਹ ਡਿੱਗਦੀ ਨਹੀਂ। ਦੂਜਾ, ਇਹਦੇ ਵਿੱਚ ਜਿਹੜਾ ਦਾਣਾ ਉਹ ਟੁੱਟਦਾ ਘੱਟ ਹੈ। ਜੋ ਦਾਣਾ ਟੁੱਟੂ ਘੱਟ ਤਾਂ ਆਟੋਮੈਟਿਕਲੀ ਹੈ ਜਿਹੜੇ ਸ਼ੈਲਰ ਵਾਲਿਆਂ ਦੀ ਵੀ ਵਧੀਆ ਇਹ ਪਹਿਲੀ ਪਸੰਦ ਬਣਦੀ ਹੈ, ਕਿਉਂਕਿ ਇਹਦੇ ਵਿੱਚ ਸਾਬਤ ਚੌਲਾਂ ਦੀ ਜਿਹੜੀ ਮਾਤਰਾ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ ਵੀ ਉਹ ਜਿਹੜੀ ਹੈ ਇਹਦੇ 'ਚ ਜ਼ਿਆਦਾ ਹੁੰਦੀ ਹੈ। ਤਾਂ ਹੁਣ ਗੱਲ ਕਰੀਏ ਇਹਦੇ ਕੱਦ ਕਾਠ ਦੀ, ਤਾਂ ਕਿਸਾਨ ਵੀਰੋ, ਇਹਦਾ ਜਿਹੜਾ ਕੱਦ ਹੈ 111 ਸੈਂਟੀਮੀਟਰ ਹੈ। ਤੇ ਜਿਹੜਾ ਆਪਾਂ ਪਕਾ ਦਾ ਸਮਾਂ ਦੇਖੀਏ ਤਾਂ ਪਕਾ ਦਾ ਜਿਹੜਾ ਇਹਦਾ ਸਮਾਂ ਉਹ ਲਵਾਈ ਤੋਂ 110 ਦਿਨਾਂ ਦੇ ਵਿੱਚ ਵਿੱਚ ਇਹ ਹੈ ਜਿਹੜੀ ਆਪਣੀ PR 131 ਹੈ ਜਿਹੜੀ ਹੈ ਪੱਕ ਜਾਂਦੀ ਹੈ। ਅਗਲੀ ਵਿਸ਼ੇਸ਼ਤਾ ਕਿਸਾਨ ਵੀਰੋ ਇਹਦੇ ਵਿੱਚ ਇਹ ਹੈ ਵੀ ਜਿਹੜੀ 10 ਤਰ੍ਹਾਂ ਦੇ ਜਿਹੜੇ ਜੀਵਾਣੂ ਹੁੰਦੇ ਆ ਝੁਲਸ ਰੋਗ ਵਾਲੇ, ਇਹ ਉਹਨਾਂ ਦਸਾਂ ਦੇ ਦਸਾਂ ਜੀਵਾਣੂਆਂ ਦਾ ਜਿਹੜਾ ਟਾਕਰਾ ਕਰਨ ਦੇ ਵਿੱਚ ਸਮਰੱਥ ਹੈ, ਇਹ ਉਹਨਾਂ ਦਾ ਟਾਕਰਾ ਕਰ ਸਕਦੀ ਹੈ। ਯਾਨੀ ਕਿ ਜਿਹੜਾ ਝੁਲਸ ਰੋਗ ਹੈ, ਜਿਹਨੂੰ ਬਲਾਈਟ ਕਹਿ ਦਿੰਦੇ ਆ, ਉਹਨੂੰ ਇੱਕ ਹਿਸਾਬ ਦੀ ਰਜਿਸਟੈਂਸ ਹੈ।
ਤਾਂ ਗੱਲ ਕਰੀਏ ਆਪਾਂ ਝਾੜ ਦੀ, ਇਹਦੀ ਝਾੜ ਹੈ ਇਹਦਾ ਆਪਣਾ 31 ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਝਾੜ ਹੈ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ, ਇਹਦਾ ਝਾੜ 31 ਕੁਆਂਟਲ ਪ੍ਰਤੀ ਏਕੜ। ਹੁਣ ਆਪਾਂ ਗੱਲ ਕਰੀਏ ਵੀ ਇਹ ਲਾਉਣੀ ਕਦੋਂ ਹੈ, ਤਾਂ ਤੁਸੀਂ ਦੇਖ ਹੀ ਲਿਆ ਵੀ ਜਿਹੜੀ ਇਹ ਲੁਆਈ ਤੋਂ 110 ਦਿਨ ਚ ਪੱਕ ਜਾਂਦੀ ਹੈ, ਵੀ ਜਿਹੜੀ ਲੰਮੀ ਵੈਰਾਈਟੀ ਨਹੀਂ ਹੈ। ਸੋ ਇਹਨੂੰ ਆਪਾਂ ਗੱਲ ਕਰੀਏ, ਯੂਨੀਵਰਸਿਟੀ ਕਹਿੰਦੀ ਹੈ 20-25 ਮਈ ਜਿਹੜੀ ਡੇਟ ਦੱਸਦੀ ਹੈ ਸੋਇੰਗ ਟਾਈਮ ਇਹਦਾ PR 131 ਦਾ, ਪਰ ਆਪਾਂ ਫਿਰ ਵੀ ਇੱਦੂ ਵੀ ਥੋੜ੍ਹਾ ਜੇ 10-15 ਦਿਨ ਲੇਟ ਕਰ ਲਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਆਪਣੇ ਲਈ ਸਮਾਂ ਦੀ ਜ਼ਿਆਦਾ ਬੈਟਰ ਹੀ ਰਹੂਗਾ, ਕਿਉਂਕਿ ਜਿਹੜੀ ਇਹ ਸ਼ਾਰਟ ਵੈਰਾਈਟੀ ਹੈ ਇਹਨੇ ਆਪਦੇ ਸਮੇਂ 'ਚ ਪੱਕ ਹੀ ਜਾਣਾ। ਸੋ ਇਹਨੂੰ ਥੋੜ੍ਹਾ ਜਿਹਾ ਆਪਾਂ 10-15 ਦਿਨ ਲੇਟ ਵੀ ਕਰ ਲਾਂਗੇ, 25 ਮਈ ਤੋਂ ਯਾਨੀ ਕਿ ਕਹਿ ਲਈਏ 10 ਜੂਨ ਕਹਿ ਲਈਏ ਜਾਂ ਇੱਥੇ ਕੁ ਤੱਕ ਆਪਾਂ ਬੀਜ ਲਾਂਗੇ, ਤਾਂ ਵੀ ਆਪਾਂ ਨੂੰ ਜਿਹੜਾ ਇਹ ਬਹੁਤ ਵਧੀਆ ਰਿਜ਼ਲਟ ਦੇ ਦੂਗੀ, ਕਿਉਂਕਿ ਕੋਈ ਵੀ ਸ਼ਾਰਟ ਟਰਮ ਵੈਰਾਈਟੀ ਹੈ ਜਿਹੜੀ ਉਹ ਆਪਾਂ ਲੇਟ ਹੀ ਲਾਉਣੀ ਹੁੰਦੀ ਹੈ। ਹੁਣ ਗੱਲ ਕਰਾਂਗੇ ਆਪਾਂ PR 130 ਦੀ। ਤਾਂ ਕਿਸਾਨ ਵੀਰੋ, ਆਲਮੋਸਟ ਵਿਸ਼ੇਸ਼ਤਾਵਾਂ ਜਿਹੜੀਆਂ ਇਹਦੇ ਵਿੱਚ PR 131 ਵਾਲੀਆਂ ਹੀ ਨੇ। ਇਹਦੇ ਵਿੱਚ ਜਿਹੜੀ ਹੈ ਲੌਜਿੰਗ ਨਹੀਂ ਹੁੰਦੀ, ਯਾਨੀ ਕਿ ਇਹ ਵੀ ਡਿੱਗਦੀ ਨਹੀਂ। ਕੱਦ ਆ ਜਿਹੜਾ ਇਹਦਾ 108 ਸੈਂਟੀਮੀਟਰ ਹੈ, ਲਵਾਈ ਤੋਂ 105 ਦਿਨਾਂ ਦੇ ਵਿੱਚ ਵਿੱਚ ਪੱਕ ਜਾਂਦੀ ਹੈ, ਯਾਨੀ ਕਿ 131 ਨਾਲੋਂ 5 ਦਿਨ ਪਹਿਲਾਂ ਪੱਕਦੀ ਹੈ। ਅਤੇ ਦੂਸਰੀ ਵਿਸ਼ੇਸ਼ਤਾ ਉਹੀ 131 ਵਾਲੀ ਵੀ ਜਿਹੜੀ ਇਹਦੇ ਸਾਬਤ ਚੌਲਾਂ ਦੀ ਮਾਤਰਾ ਵਧੀਆ, ਯਾਨੀ ਕਿ ਜਿਹੜਾ ਇਹਦਾ ਦਾਣਾ ਘੱਟ ਟੁੱਟਦਾ ਅਤੇ ਸ਼ੈਲਰਾਂ ਲਈ ਜਿਹੜੀ ਹੈ ਇਹ ਵਧੀਆ ਰਹਿੰਦੀ ਹੈ। ਸੋ ਇਹਦੀ ਜਿਹੜੀ ਹੈ ਖਰੀਦ ਵੀ ਇਸ ਹਿਸਾਬ ਨਾਲ ਚੰਗੀ ਹੋ ਜਾਂਦੀ ਹੈ। ਅਤੇ ਇਹ ਵੀ ਜਿਹੜੀਆਂ 10 ਜੀਵਾਣੂ ਨੇ ਝੁਲਸ ਰੋਗ ਦੇ, ਬਲਾਈਟ ਦੇ, ਉਹਨਾਂ ਨੂੰ ਜਿਹੜੀ ਹੈ ਰਜਿਸਟੈਂਸ ਹੈ। ਅਤੇ ਯੀਲਡ ਇਹਦੀ ਜਿਹੜੀ ਹੈਗੀ 1 ਕੁਆਂਟਲ PR 131 ਨਾਲੋਂ ਜਿਹੜੀ ਹੈ ਘੱਟ ਹੈ, ਯਾਨੀ ਕਿ 30 ਕੁਆਂਟਲ ਪ੍ਰਤੀ ਏਕੜ ਜਿਹੜਾ ਇਹਦਾ ਝਾੜ ਦੱਸਿਆ ਗਿਆ। ਤਾਂ ਕਿਸਾਨ ਵੀਰੋ, ਆਪਾਂ ਇਹ ਖਾਸ ਧਿਆਨ ਰੱਖਣਾ ਜਦੋਂ PR 131 ਕਿਸਮਾਂ ਬੀਜਣੀਆਂ, ਪ੍ਰੋਪਰ ਟਾਈਮ 'ਤੇ ਜਿਹੜੀ ਬਿਜਾਈ ਅਤੇ ਜਿਹੜੀ ਹੈ ਉਹ ਜਿਹੜੀ ਪੱਟ ਕੇ ਲਾਉਣ ਦਾ ਸਮਾਂ 30 ਤੋਂ 35 ਦਿਨ ਦੇ ਅੰਦਰ ਅੰਦਰ, ਜਿਵੇਂ ਆਪਾਂ ਆਮ ਵੈਰਾਈਟੀਆਂ ਨੂੰ ਕਹਿੰਦੇ ਹਾਂ। ਤਾਂ ਸ਼ਾਰਟ ਟਰਮ ਵੈਰਾਈਟੀ ਜਿਵੇਂ ਕਿ PR 126 ਹੈ, ਇਹ ਆਪਾਂ ਕਹਿੰਦੇ ਹੁੰਦੇ ਹਾਂ 25 ਦਿਨ ਤੱਕ ਲਾ ਦਈਏ, 25 ਤੋਂ ਲੇਟ ਨਾ ਕਰੀਏ ਕਿਸੇ ਹਾਲ ਤੱਕ। ਜੇਕਰ ਆਪਾਂ ਕੋਈ ਵੀ ਵੈਰਾਈਟੀ ਹੈ, ਮੰਨ ਲਓ PR 131 ਹੈ ਜਾਂ 126 ਹੈ, ਕੋਈ ਵੀ ਜੇਕਰ ਆਪਾਂ ਜ਼ਿਆਦਾ ਲੇਟ ਕਰਾਂਗੇ ਤਾਂ ਉਹ ਲਾਉਣ ਤੋਂ ਬਾਅਦ ਨਿਸਰ ਆਉਂਦੀਆਂ, ਜਿਹਦੇ ਕਰਕੇ ਫਿਰ ਝਾੜ 'ਚ ਜਿਹੜੀ ਆਪਾਂ ਨੂੰ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਇਹ ਤੋਂ ਬਾਅਦ ਆਪਾਂ ਸਮੇਂ-ਸਮੇਂ 'ਤੇ ਸਾਂਝੀ ਕਰਦੇ ਰਵਾਂਗੇ ਸਾਰੀ ਜਾਣਕਾਰੀ ਵੀ ਕਿਵੇਂ ਪਨੀਰੀ ਨੂੰ ਕਿਹੜੀ ਖਾਦ ਖੁਰਾਕ ਦੇਣੀ ਹੈ, ਕਿਹੜੇ ਹਿਸਾਬ ਨਾਲ ਆਪਾਂ ਪਨੀਰੀ ਜਿਹੜੀ ਹੈ ਬੀਜਣੀ ਹੈ, ਤਾਂ ਕਿ ਜਿਹੜਾ ਅੱਗੇ ਜਾ ਕੇ ਆਪਾਂ ਨੂੰ ਵਧੀਆ ਝਾੜ ਆ ਜਿਹੜਾ ਪ੍ਰਾਪਤ ਹੋਵੇ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।